ਸੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀਆਂ ਅੱਜ ਲਾਸਟ ਗੇੜ ਦੀਆਂ ਜਿਹੜੀਆਂ ਚੋਣ ਨੇ, ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਮੈਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਖੰਨਾ ਦੇ ਵਿੱਚ ਮੌਜੂਦ ਹਾਂ। ਇੱਥੇ ਸਾਡੇ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਆਪਣੇ ਪਰਿਵਾਰ ਦੇ ਨਾਲ ਆਪਣੀ ਕੀਮਤੀ ਵੋਟ ਦਾ ਜਿਹੜਾ ਹੈ ਇਸਤੇਮਾਲ ਕਰਕੇ ਵਾਪਸ ਜਿਹੜਾ ਹੈ ਆ ਰਹੇ ਨੇ ਤੇ ਗੱਲਬਾਤ ਕਰਦੇ ਹਾਂ ਐਮਐਲਏ ਸਾਹਿਬ ਨਾਲ। ਐਮਐਲਏ ਸਾਹਿਬ, ਕਿਵੇਂ ਲੱਗ ਰਿਹਾ ਅੱਜ? ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਤੁਸੀਂ ਵੋਟ ਪਾਉਣ ਆਏ ਹੋ, ਕਿਵੇਂ ਲੱਗ ਰਿਹਾ?
ਅੱਜ ਬਹੁਤ ਵੱਡਾ, ਮੈਂ ਕਹਿਣਾ ਭਾਰਤ ਦੇ ਵਿੱਚ ਇਹ ਇੱਕ ਉਤਸਵ ਦੀ ਤਰ੍ਹਾਂ ਮਨਾਇਆ ਜਾਣ ਵਾਲਾ ਅੱਜ ਦਾ ਦਿਨ ਹੈ। ਔਰ ਅੱਜ ਉਰੋਂ ਪਤਾ ਲੱਗਦਾ ਕਿ ਭਾਰਤ ਵਿਸ਼ਵ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਕੰਟਰੀ ਹੈ, ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ। ਔਰ ਬੜੀ ਦਿਲੋਂ ਖੁਸ਼ੀ ਹੋਈ, ਅੱਜ ਮੈਂ ਵੋਟ ਕਾਸਟ ਕਰਕੇ ਆਇਆ ਆਪਣੀ ਪੂਰੀ ਫੈਮਿਲੀ ਦੇ ਨਾਲ। ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਸੰਵਿਧਾਨ ਨੇ ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਸੀ ਔਰ ਸੰਵਿਧਾਨ ਦੇ ਵਿੱਚ ਤਿੰਨ ਚੀਜ਼ਾਂ ਲਿਖੀਆਂ ਗਈਆਂ ਸੀ: Government of the people, for the people, by the people. Of the people ਦਾ ਮਤਲਬ ਲੋਕਾਂ ਦੀ, ਫॉर the people ਲੋਕਾਂ ਦੁਆਰਾ, ਬਾਏ the people ਲੋਕਾਂ ਨੇ ਚੁਣੀ ਹੋਈ ਜਿਹੜੀ ਸਰਕਾਰ ਹੈ, ਉਹ ਜਿਹੜੀ ਗੌਰਮੈਂਟ ਹੈ। ਅੱਜ ਪਤਾ ਲੱਗਦਾ ਕਿ ਲੋਕਤੰਤਰ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਸੋ ਅੱਜ ਮੈਂ ਦੇਖ ਰਿਹਾ ਕਿ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜੋ ਕੌਂਸਟੀਟੂਐਂਸੀ ਖੰਨਾ, ਜਿੱਥੇ ਅੱਜ ਅਸੀਂ ਸਾਰੇ ਜਣੇ ਖੜ੍ਹੇ ਹਾਂ, ਉਰੇ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ VOTING ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਬੜਾ ਸ਼ਾਂਤਮਈ ਮਾਹੌਲ ਹੈ ਔਰ ਪੀਸਫੁਲ ਮਾਹੌਲ ਦੇ ਵਿੱਚ VOTING ਹੋ ਰਹੀ ਹੈ। ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜੋ ਪ੍ਰਬੰਧ ਕੀਤੇ ਹੋਏ ਨੇ, ਬੜੇ ਬਾਕਮਾਲ ਨੇ ਔਰ ਸਾਰੇ ਆਫੀਸਰਸ ਨੇ ਜਿਹੜੇ, ਉਹ ਬੜੇ ਵਧੀਆ ਤਰੀਕੇ ਨਾਲ ਪ੍ਰਬੰਧ ਕਰਕੇ ਜਾਣੀ ਕਿ VOTING caste ਕਰਾਉਣ ਲੱਗੇ ਹੋਏ ਨੇ। ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿੱਥੇ ਧੰਨਵਾਦ ਕਰਦਾ ਤੇ ਉੱਥੇ ਮੈਂ ਸਾਰੇ ਆਪਣੇ ਜਿਹੜੇ ਵੋਟਰ ਨੇ ਹਲਕਾ ਖੰਨਾ ਦੇ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਤੇ ਪੰਜਾਬ ਦੇ, ਮੈਂ ਸਾਰਿਆਂ ਦਾ ਸਿਰ ਝੁਕਾ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟ ਪਾ ਕੇ ਆਇਓ, ਕਿਉਂਕਿ ਵੋਟ ਦਾ ਅਧਿਕਾਰ ਸਾਨੂੰ ਇਹ ਸੰਵਿਧਾਨ ਨੇ ਦਿੱਤਾ ਹੈ ਔਰ ਇਹ ਲੋਕਤੰਤਰ ਨੂੰ ਬਚਾਉਣ ਦਾ ਸਭ ਤੋਂ ਵਧੀਆ ਤੇ ਸਭ ਤੋਂ ਸੌਖਾ ਤਰੀਕਾ ਹੈ ਔਰ ਬਹੁਤ ਵੱਡਾ ਉਪਰਾਲਾ ਹੈ। ਸੋ ਵੋਟ ਜ਼ਰੂਰ ਪਾਇਓ। ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਲਗਭਗ ਡੇਢ ਮਹੀਨਾ ਹੋ ਗਿਆ ਤੁਹਾਨੂੰ ਦਿਨ ਰਾਤ ਇੱਕ ਕਰਦੇ ਹੋਏ। ਕੀ ਲੱਗਦਾ ਹੈ ਕਿ ਕਿਵੇਂ ਰਹੂਗੀ ਇਸ ਵਾਰ ਦੀ?
ਦੇਖੋ, ਗੱਲ ਇੱਦਾਂ ਹੈ, ਮਿਹਨਤ ਕਰਨਾ ਹਰੇਕ ਦਾ ਫਰਜ਼ ਬਣਦਾ। ਆਪਾਂ ਸਾਰਿਆਂ ਨੇ ਮਿਹਨਤ ਕੀਤੀ ਹੈ, ਪਰ ਇਹਦੇ 'ਚ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਮੈਜੋਰਟੀ ਆਫ ਪਿੰਡ ਨੇ ਜਿਹੜੇ 1300 ਤੋਂ ਉੱਤੇ, ਜਾਣੀ ਕਿ ਟੋਟਲ ਇਹ ਪਿੰਡ ਤੇ ਨਾਲ ਵਾਰਡ ਮਿਲਾ ਕੇ 1500 ਦੇ ਕਰੀਬ ਬਣ ਜਾਂਦੇ ਨੇ। ਇਹ 1500 ਤੱਕ ਅਸੀਂ ਅਪਰੋਚ ਕੀਤੀ ਹੈ।
ਔਰ ਸਭ ਤੋਂ ਵੱਧ ਕੰਪੇਨ ਦੇ ਵਿੱਚ ਜੋ ਮਤਲਬ ਕਿ ਜੇ ਕਿਸੇ ਨੇ ਕੀਤੀ ਹੈ ਤਾਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੇ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨੇ ਕੀਤੀ ਹੈ। ਸੋ ਅੱਜ ਦੇ ਦਿਨ ਦੇ ਉੱਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਮੈਂ ਇੱਕੋ ਗੱਲ ਕਹੂੰਗਾ ਕਿ ਆਪਣਾ ਹੱਕ ਸਾਰੇ ਭੁਗਤਾ ਕੇ ਆਉਣ, ਜਿਹਦਾ ਜਿੱਥੇ ਮਨ ਕਰਦਾ, ਦਿਲ ਕਰਦਾ, ਉੱਥੇ ਵੋਟ ਪਾਣੀ ਚਾਹੀਦੀ ਹੈ। ਔਰ ਇਹ ਵਿਦਆਊਟ ਪ੍ਰੈਸ਼ਰ, ਵਿਦਆਊਟ ਐਨੀ ਕਿਸੇ ਵੀ ਚੀਜ਼ ਤੋਂ ਵੋਟ ਹੋਣੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਜੀ ਬੰਦੇ ਨੂੰ ਖੁਦ ਦੇਖੋ, ਲੋਕ ਹੁਣ ਮਨ ਆਪਣਾ ਪ੍ਰਪੇਅਰ ਕਰਕੇ ਹੀ ਘਰੋਂ ਆਉਂਦੇ ਨੇ ਕਿ ਕਿਹਨੂੰ ਵੋਟ ਕਾਸਟ ਕਰਨੀ ਹੈ। ਸੋ ਇਸ ਕਰਕੇ ਲੋਕਾਂ ਨੇ ਮਨ ਬਣਾਇਆ ਹੋਇਆ। 2 ਦਿਨ ਵਿੱਚ ਨੇ, ਅੱਜ ਸ਼ਾਮ ਨੂੰ 6 ਵਜੇ ਤੱਕ VOTING ਖਤਮ ਹੋ ਜੂਗੀ। 2 ਦਿਨ ਵਿੱਚ ਨੇ, 4 ਤਰੀਕ ਨੂੰ ਰਿਜ਼ਲਟ ਆ ਜੂਗਾ। ਉਸ ਦਿਨ ਉਹਨਾਂ ਨੂੰ ਪਤਾ ਗੁਰੂ ਮਹਾਰਾਜ ਨੂੰ ਕਿਹਨੇ ਜਿੱਤਣਾ। ਸੋ ਜਿਹਦੇ ਸਿਰ ਤੇ ਬਾਬਾ ਜੀ ਨੇ ਛੱਤਰ ਰੱਖਣਾ ਹੋਊਗਾ ਔਰ ਪ੍ਰਭੂ ਸ਼੍ਰੀ ਰਾਮ ਨੇ ਛੱਤਰ ਰੱਖਣਾ ਹੋਊਗਾ, ਉਹ ਰੱਖ ਹੀ ਦੇਣਾ।
ਸੋ ਇਹ ਸੀ ਸਾਡੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜਿਨ੍ਹਾਂ ਨੇ ਕਿ ਇੱਕੋ ਹੀ ਗੱਲ ਕਹੀ ਹੈ ਕਿ ਵੋਟਰ ਆਪਣਾ ਮਨ ਬਣਾ ਕੇ ਵੋਟ ਜ਼ਰੂਰ ਪਾਉਣ ਜਾਇਓ। ਵੋਟ ਕਿਹਨੂੰ ਪਾਣੀ ਹੈ, ਇਸ ਗੱਲ ਦੀ ਕੋਈ ਉਹ ਨਹੀਂ ਹੈ, ਪਰ ਵੋਟ ਪਾਉਣ ਵਾਸਤੇ ਜ਼ਰੂਰ ਘਰੋਂ ਨਿਕਲੋ, ਚਾਹੇ ਗਰਮੀ ਜ਼ਰੂਰ ਪੈ ਰਹੀ ਹੈ, ਪਰ ਆਪਣੇ ਘਰਾਂ ਚੋਂ ਨਿਕਲ ਕੇ ਆਪਣੀ ਸਹੀ ਵੋਟ ਦਾ ਇਸਤੇਮਾਲ ਜਿਹੜਾ ਹੈ ਉਹ ਜ਼ਰੂਰ ਕਰੋ।
ਉਹ ਮਸ਼ੀਨਾਂ ਦੇ ਦਮ ਤੇ ਹੀ।